ਕੀ ਨਾਂ ਤੁਹਾਡਾ?
ਮੇਰਾ ਨਾਮ ਨਵੀ ਹੈ, ਮੈਂ ਨੌਵੀਂ ਜਮਾਤ ਵਿੱਚ ਪੜ੍ਹਦੀ ਹਾਂ ਸਰਕਾਰੀ।
ਠੀਕ ਹੈ, ਤੁਸੀਂ ਪਹਿਲੀ ਵਾਰ ਆਏ ਹੋ ਮੇਲਾ ਦੇਖਣ?
ਹਾਂਜੀ, ਪਰ ਪਹਿਲੇ ਤੋਂ ਵਧੀਆ ਲੱਗਿਆ ਹੈ। ਪਹਿਲੇ ਜੋ ਫਿਸ਼ ਵਗੈਰਾ ਨਹੀਂ ਹੁੰਦਾ ਸੀਗਾ, ਵਿੱਚ ਫਿਸ਼ ਵਗੈਰਾ ਵੀ ਨੇ, ਪਹਿਲੇ ਬਹੁਤ ਵਧੀਆ ਹੈ।
ਵੀ ਮਤਲਬ ਤੁਸੀਂ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ?
ਹਾਂਜੀ, ਫੈਮਿਲੀ ਨਾਲ ਵੀ ਇੰਜੋਏ ਕਰ ਸਕਦੇ ਹਾਂ, ਸਾਰਿਆਂ ਨਾਲ ਇੰਜੋਏ ਕਰ ਸਕਦੇ ਹਾਂ।
ਅੱਛਾ, ਤੁਹਾਨੂੰ ਕੀ ਡਿਫਰੈਂਟ ਲੱਗਿਆ ਇੱਥੇ, ਕੀ ਯੂਨੀਕ ਲੱਗਿਆ, ਯੂਨੀਕ?
ਸਾਨੂੰ ਇਹ ਮੱਛੀ ਫਿਸ਼ ਵਾਲਾ
ਵਧੀਆ ਲੱਗਿਆ। ਠੀਕ।
ਸਾਡੀ ਕਿੰਨੀ ਫੋਟੋ?
ਤੁਸੀਂ ਦੇਖ ਸਕਦੇ ਹੋ ਇੱਥੇ ਫਿਸ਼ਿਜ਼ ਬਹੁਤ ਵਧੀਆ ਜੋ ਦਿੱਤੀਆਂ ਹੋਈਆਂ ਨੇ। ਹਾਂ, ਕੀ ਨਾਮ ਬੇਟੇ ਆਪਣਾ?
ਮੇਰਾ ਨੇਮ ਸਿਮਰਨਪ੍ਰੀਤ ਕੌਰ ਹੈ।
ਠੀਕ ਹੈ, ਤੁਹਾਨੂੰ ਪਹਿਲੇ ਵਾਰ ਆਏ ਹੋ ਇੱਥੇ ਤੁਸੀਂ ਮੇਲੇ 'ਚ?
ਮੈਂ ਫਸਟ ਟਾਈਮ ਆਈ ਹਾਂ ਇੱਥੇ ਐਂਡ ਇੱਥੇ ਬਹੁਤ ਵਧੀਆ ਫੀਲ ਹੈ, ਬਹੁਤ ਵਧੀਆ ਵਾਈਬ ਆ ਰਹੀ ਹੈ। ਐਂਡ ਮੈਂ ਸਭ ਨੂੰ ਕਹੂੰਗੀ ਕਿ ਇੱਥੇ ਆਉਣਾ ਚਾਹੀਦਾ ਆ।
ਠੀਕ ਹੈ।
ਆਪਣੀ ਫੈਮਿਲੀ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ, ਮਤਲਬ ਇੱਕ ਬਹੁਤ ਇੰਜੋਏ ਦੀ ਇੱਕ ਵਾਈਬ ਹੈ ਇੱਥੇ, ਇੰਜੋਏ ਵਾਲੀ ਸਿਟੀ ਹੈ, ਇਹ ਪਲੇਸ ਹੈ। ਮੈਂ ਤੁਹਾਨੂੰ ਰਿਕੁਐਸਟ ਕਰੂੰਗੀ ਕਿ ਸਾਰੇ ਇੱਥੇ ਆਉਣ ਐਂਡ ਮਤਲਬ ਕਿ ਬਹੁਤ ਵਧੀਆ ਜਗ੍ਹਾ ਹੈ ਇਹ ਤੇ ਮਤਲਬ ਇੱਥੇ ਸਾਰੇ ਆ ਕੇ ਖੁਸ਼ ਹੋਣਗੇ।
ਤੁਹਾਨੂੰ ਕੀ ਡਿਫਰੈਂਟ ਕੀ ਲੱਗਿਆ ਇੱਥੇ ਆ ਕੇ?
ਇੱਥੇ ਮਤਲਬ ਇੱਥੇ ਦੀ ਜੋ ਵਾਈਬ ਹੈ, ਬਹੁਤ ਸਾਇਲੈਂਟ ਮੋਸ਼ਨ ਹੈ ਇੱਥੇ, ਬਹੁਤ ਵਧੀਆ ਆ, ਮਤਲਬ ਕਿ ਬਹੁਤ ਡਿਫਰੈਂਟ ਚੀਜ਼ਾਂ ਨੇ ਇੱਥੇ, ਫਿਸ਼ ਹਰ ਚੀਜ਼ਾਂ ਨੇ ਇੱਥੇ, ਬਹੁਤ ਜ਼ਿਆਦਾ ਫਰੈਸ਼ ਫਰੈਸ਼, ਮਤਲਬ ਹੈਂਡ ਵਾਸ਼ਿੰਗ ਕਰਦਾ ਹੈਗਾ, ਬਹੁਤ ਵਧੀਆ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਗੁਲਾਬ ਸਿੰਘ ਜੀ।
ਠੀਕ ਹੈ ਸਰ, ਪਹਿਲੀ ਵਾਰ ਤੁਸੀਂ ਇੱਥੇ ਮੇਲੇ ਤੇ ਆਏ ਹੋ?
ਹਾਂ, ਪਹਿਲੀ ਵਾਰ ਆਏ ਜੀ।
ਠੀਕ ਹੈ, ਮਤਲਬ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ?
ਬੜਾ ਵਧੀਆ ਲੱਗਾ ਜੀ ਸਾਰਾ ਕੁਝ ਵੇਖ ਕੇ।
ਅੱਛਾ।
ਇਹ ਜਿਹੜਾ ਮੇਲਾ ਹੈ, ਸਾਰੇ ਪਰਿਵਾਰ ਨਾਲ ਰਲ ਕੇ ਵੇਖਣ ਵਾਲਾ ਮੇਲਾ ਹੈ ਜੀ।
ਮੇਲਾ ਹੈ। ਤੇ ਮਤਲਬ ਤੁਹਾਨੂੰ ਇੱਥੇ ਮੇਲੇ 'ਚ ਕੀ ਇਹੋ ਜਿਹਾ ਖਾਸ ਲੱਗਿਆ ਇਹਦੇ ਵਿੱਚ ਹੋਰ ਮੇਲਿਆਂ ਨਾਲੋਂ?
ਇੱਕ ਤਾਂ ਜੀ ਬਿਲਕੁਲ ਸਾਰਾ ਉਹ ਹੈ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਇਹ 'ਚ, ਤੇ ਸਾਰੇ ਪਰਿਵਾਰ ਨਾਲ ਆ ਕੇ ਵਧੀਆ ਵੇਖ ਸਕਦੇ ਆਪਾਂ ਮੇਲਾ ਜੀ।
ਠੀਕ ਹੈ ਜੀ। ਤੇ ਜੀ, ਹਾਂ।
ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਆ ਕੇ ਵੱਧ ਤੋਂ ਵੱਧ ਮੇਲਾ ਵੇਖੋ, ਬੱਚਿਆਂ ਨੂੰ ਵਿਖਾਓ।
ਹਾਂ, ਜਿਵੇਂ ਹੁਣ ਆਪਣੇ ਤੁਹਾਨੂੰ ਪਤਾ ਪੰਜਾਬ ਦੇ ਵਿੱਚੋਂ ਮੇਲਾ ਵਿਰਸਾ ਵਿਛੜ ਚੁੱਕਿਆ ਸੀਗਾ, ਵੀ ਹੁਣ ਆਸ ਹੈ ਵੀ ਸ਼ਾਇਦ ਦੁਬਾਰਾ ਇਹ ਚੀਜ਼ਾਂ ਵਾਪਸ ਆ ਰਹੀਆਂ ਨੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਤੇ ਸਰਕਾਰ ਨੂੰ ਵੀ ਅਪੀਲ ਕਰਦੇ ਜੀ, ਵੱਧ ਤੋਂ ਵੱਧ ਮੇਲੇ ਲਾਏ ਜਾਣ, ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਜੀ।
ਠੀਕ ਹੈ।
ਤੇ ਵੱਧ ਤੋਂ ਵੱਧ ਲੋਕ ਆ ਕੇ ਤੇ ਪਰਿਵਾਰ ਨਾਲ ਮੇਲਾ ਵੇਖਣ। ਬੜਾ ਵਧੀਆ ਮਾਹੌਲ ਹੈ ਜੀ।
ਠੀਕ ਹੈ ਸਰ।
ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆ ਕੇ ਇੱਥੇ ਆਪਣਾ ਬੱਚਿਆਂ ਨਾਲ ਆ ਕੇ ਇੰਜੋਏ ਕਰਨ।
ਠੀਕ ਹੈ। ਇਹ ਸਰ ਜੀ ਹੁਣਾਂ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਇੱਥੇ ਆਪਣੇ ਸਾਰੇ ਪੂਰੀ ਫੈਮਿਲੀ ਨਾਲ ਇਹ ਮੇਲਾ ਵੇਖਣ ਵਾਲਾ ਹੈ ਤੇ ਆਪਾਂ ਪੂਰੀ ਫੈਮਿਲੀ ਨਾਲ ਇਹ ਮੇਲਾ ਵੇਖ ਸਕਦੇ ਹਾਂ, ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹਾਂ। ਇਹ ਮੇਲਾ ਹੈ ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਇਹ ਮੇਲਾ ਚੱਲਦਾ ਹੈ।